ਬਾਬਾ ਜੀ, ਬਾਬਾ ਜੀ, ਆਏ ਇੱਕ ਮਿੰਟ। ਬਾਬਾ ਜੀ ਦਾ ਰਿਕਸ਼ਾ ਵੇਖੋ ਤੁਸੀਂ, ਕਿੰਨਾ ਟੁੱਟਾ ਰਿਕਸ਼ਾ। ਬਾਬਾ ਜੀ, ਗਿ- ਗਿੱਲ ਪਿੰਡ, ਗਿੱਲ।
ਗਿੱਲ ਪਿੰਡ ਜੀ, ਉਹ ਥੋੜਾ ਜਿਹਾ ਅੱਗੇ ਜਾ ਕੇ ਨਾ ਇੱਧਰ ਨੂੰ ਮੁੜ ਜਾ, ਬੰਨੇ ਗਿੱਲ ਪਿੰਡ ਹੀ ਆ।
ਹਾਂਜੀ। ਤੇ ਤੁਸੀਂ ਕਿਹੜੇ ਪਿੰਡ ਦੇ?
ਮੈਂ ਰਾਮਪੁਰ ਦਾ।
ਰਾਮਪੁਰ ਦਾ, ਅੱਛਾ ਅੱਛਾ।
ਹਾਂ, ਗਿੱਲ ਪਿੰਡ ਕਿੰਨਾ ਜਾਣਾ ਹੈ?
ਗਿੱਲ ਪਿੰਡ ਉੱਥੇ ਨਾ ਸਮਾਗਮ ਹੈਗਾ ਕੋਈ ਸਮਾਗਮ।
ਅੱਛਾ ਜੀ।
ਆ ਉੱਥੇ ਮੈਂ ਜਾਣਾ ਸੀ ਤੇ ਬਾਬੇ ਇਦਾਂ ਵਾ ਕਿ ਦੋ ਦੋ ਬੋਰੀਆਂ ਆਟੇ ਦੀ ਛੱਡ ਆਓਗੇ?
ਹਾਂਜੀ। ਛੱਡ ਆਵਾਂਗੇ।
ਕਿੰਨੀ ਮਾਇਆ ਕਮਾਈ ਅੱਜ?
ਕਿੱਥੇ ਛੱਡ ਕੇ ਆਉਣੀ?
ਗਿੱਲ ਪਿੰਡ ਹੀ ਉੱਥੇ ਅੰਦਰ ਹੀ।
ਵੇਖ ਲਓ ਜੋ ਜਾਇਜ਼ ਆ ਦੱਸ।
ਨਹੀਂ, ਦੱਸੋ ਪਿਆਰਿਓ ਕਿੰਨੀ ਮਾਇਆ?
ਚਲੋ ਤੁਸੀਂ ਦੱਸ ਦਿਓ।
ਕਿੰਨੀ ਦੱਸੋ, ਤੁਸੀਂ ਦੱਸੋ ਕਿੰਨੀ ਮਾਇਆ ਚਾਹੀਦੀ ਹੈ?
ਦੇ ਦਿਓ ਸੌ ਰੁਪਈਆ।
ਦੋ ਸੌ ਦੇਵਾਂਗੇ।
ਚਲੋ।
ਤੇ ਬਾਬੇ ਕਿੰਨੇ ਪੈਸੇ ਕਮਾਏ ਸਵੇਰ ਦੇ? ਹੁਣ ਤਾਂ ਤਿੰਨ ਵੱਜ ਗਏ।
ਉਹ ਵੇਖੋ ਜੀ, ਮਾਰੇ ਮੇਰੇ ਨਾਲ ਕਿਰਪਾ ਕਿ ਵੇ ਵੱਧ ਵੀ ਮਿਲ ਜਾਂਦੇ ਆ, ਘੱਟ ਵੀ ਮਿਲ ਜਾਂਦੇ ਆ।
ਹਾਂ ਹਾਂ, ਵਾਹਿਗੁਰੂ।
ਤੇ ਆਪਾਂ ਝੂਠ ਨਹੀਂ ਮਾਰਨਾ, ਡੇਢ ਸੌ ਕਮਾਇਆ।
ਡੇਢ ਸੌ ਕਮਾਇਆ ਸਾਰਾ ਸਵੇਰ ਦਾ।
ਹਾਂਜੀ ਹਾਂਜੀ
ਤੇ ਹੁਣ ਤਾਂ ਤਿੰਨ ਵੱਜਣ ਦੇ ਆ।
ਹਾਂਜੀ।
ਤੇ ਕਿੰਨੇ ਕਮਾ ਲਓਗੇ ਸ਼ਾਮ ਤੱਕ?
ਇਹ ਉਹ ਪਰਮਾਤਮਾ ਜਾਣਦਾ ਜੇ, ਥੋੜੇ ਪੰਜਾਹਾਂ 'ਚ ਵੀ ਗੁਜ਼ਾਰਾ। ਉਹਦਾ ਉਹਦਾ ਕੰਮ ਕੁਮ ਕਰਵਾ।
ਚਲੋ ਆਜੋ ਫਿਰ, ਆਜੋ ਫਿਰ ਮੈਨੂੰ, ਆਜੋ ਫਿਰ ਨਾਲ ਨਾਲ ਆਜੋ।
ਕਿੱਥੋਂ ਲੱਦਣਾ?
ਗਿ- ਉੱਥੇ ਗਿੱਲ ਪਿੰਡ ਦੇ ਮੋੜ ਤੋਂ ਹੀ ਆਜੋ ਫਿਰ ਅੱਗੇ ਅੱਗੇ।
ਅੱਛਾ ਜੀ।
ਚਲੋ ਆਜੋ, ਆਜੋ, ਆਜੋ।
ਹਾਂਜੀ
ਧੰਨ ਗੁਰੂ ਰਾਮਦਾਸ। ਆਹ ਰਿਕਸ਼ੇ ਦੀ ਹਾਲਾਤ ਆ ਬਾਬਾ ਜੀ ਦੇ, ਆਹ ਦੇਖੋ। ਅੰਦਰ ਆਓ, ਆਜੋ, ਆਜੋ, ਕੋਈ ਨਹੀਂ, ਆਜੋ, ਆਜੋ, ਅੰਦਰ ਆਓ, ਖੋਲੋ ਬੂਆ। ਰੋਟੀ ਖਾ ਲਈ ਹੈ? ਦੱਸੋ ਪਹਿਲੇ।
ਹਾਂਜੀ, ਰੋਟੀ ਰੋਟੀ ਖਾਧੀ
ਮਾਰੋ ਬੂਆ। ਹਵਾ ਦੀ ਠੰਡੀ ਠੰਡੀ ਕਿ ਨਹੀਂ?
ਹੈ।
ਹਵਾ ਦੀ ਠੰਡੀ।
ਹਾਂ ਜੀ, ਮਾਰੇ ਕਿਰਪਾ ਮਾਰੇ ਨੇ ਬੜੀ ਠੀਕ ਆ।
ਹੈਂ? ਲਿਆ ਮੈਂ ਠੰਡੀ ਹਵਾ ਦਵਾਂ ਮਿਲੇ ਤੁਹਾਨੂੰ। ਆਂਦੀ ਆ
ਮੁੜ ਕੇ ਨਾ ਸਰੀਰ ਫਿਰ।
ਕਿ ਢਿੱਲਾ ਹੋ ਜਾਂਦਾ?
ਹਾਂਜੀ, ਗਰਮੀ ਆ ਨਾ, ਫਿਰ ਠੰਡਾ ਸੱਤਾ ਹੋਵੇ।
ਆਹੋ, ਦੋ ਬੋ- ਦੋ ਬੋਰੀਆਂ ਨਾ ਆਟੇ ਦੀਆਂ ਲੈ ਕੇ ਜਾਣੀਆਂ ਉੱਥੋਂ ਤੱਕ ਤੇ ਉੱਥੋਂ ਅੱਗੋਂ ਲੱਦਣੀਆਂ।
ਕੋਈ ਗੱਲ ਠੀਕ ਹੈ। ਕੋਈ ਆ ਗੁਰੂ ਮਹਾਰਾਜ ਪਰਮਾਤਮਾ, ਝੂਠ ਨਹੀਂ ਮਾਰਨਾ।
ਹੂੰ ਹੂੰ
ਕਿਸੇ ਵੇਲੇ ਡੇਢ ਸੌ ਵੀ, ਕਿਸੇ ਵੇਲੇ ਚਾਰ ਸੌ ਵੀ, ਕਿਸੇ ਵੇਲੇ ਪੰਜ ਸੌ ਵੀ, ਕਿਸੇ ਵੇਲੇ ਸੌ ਵੀ, ਕਿਸੇ ਵੇਲੇ ਪੰਜਾਹ ਵੀ ਬਣ ਸਕਦਾ, ਕਿਸੇ ਵੇਲੇ ਵਿਹਲਾ ਵੀ ਰਹਿ ਸਕਦਾ।
ਕੇਵਲ ਸੌ ਰੁਪਈਆ ਵੀ ਕਮਾਉਂਦੇ ਆ। ਅੱਜ ਕਿੰਨੇ ਬਣੇ? ਡੇਢ ਸੌ ਬਣਿਆ ਬਸ।
ਹਾਂਜੀ, ਅੱਜ ਡੇਢ ਸੌ ਉਹਦਾ।
ਰਿਕਸ਼ਾ ਆਪਣਾ ਵਾ ਸਾਰਾ?
ਹਾਂਜੀ, ਰਕਸ਼ਾ ਆਪਣਾ ਵਾ।
ਅੱਛਾ
ਹਾਂ, ਬਾਡੀ ਬੂਡੀ ਬਦਲ ਦਿੱਤੀ ਸੀ ਗਾੜੀ, ਫਿਰ ਚੱਕਾ ਨਵਾਂ ਪਾ ਦਿੱਤਾ, ਚਿਮਟਾ ਟੁੱਟ ਗਿਆ ਸੀ।
ਅੱਛਾ। ਤੇ ਉਮਰ ਕਿੰਨੀ ਹੈ ਕਿ ਤੁਹਾਡੀ?
ਉਮਰ ਤੇ ਮੇਰੀ ਸੱਤਰ ਕੁ ਸਾਲ ਹੈ।
ਸੱਤਰ ਸਾਲ। ਤੇ ਬਾਪੂ ਜੀ ਹੱਲੇ ਵੀ ਕੰਮ ਕਰੀ ਜਾਂਦੇ?
ਹਾਂ, ਸੱਤਰ, ਹਾਂਜੀ, ਸੱਤਰ ਬਹੱਤਰ ਸਾਲ।
ਤੇ ਹੱਲੇ ਵੀ ਕੰਮ ਕਰੀ ਜਾਂਦੇ?
ਇਹ ਫਿਰ ਪਤਾ ਕੀ ਗੱਲ ਹੈ, ਮਜਬੂਰੀ ਮਤਲਬ ਤੇ ਚਲੋ ਮਜਬੂਰੀ ਹੈਗੀ, ਹੁਣ ਆਪਣੇ ਕੋਲ ਹੱਥ ਪੈਰ ਹੈਗੇ, ਕੰਮ ਕਰਦੇ ਥੋੜ੍ਹਾ ਬਹੁਤ, ਤੇ ਤਰਲੇ ਨਹੀਂ ਕਰਨੇ ਪੈਂਦੇ ਜਾਂ ਮੁੰਡੇ ਦੇ ਜਾਂ ਕਿਸੇ ਦੇ, ਤੇ ਜਿੰਨਾ ਕੁ ਆਪਾਂ ਪੈਸਾ ਕਮਾਉਂਦੇ ਆਪਣੀ ਮਰਜ਼ੀ ਨਾਲ, ਜਿੱਥੇ ਖਰਚਣਾ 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 ਹੋਈਦਾ ਕਿ ਨਹੀਂ।
ਮਜਬੂਰੀਆਂ। ਬਹੁਤ ਵਧੀਆ। ਹੂੰ ਹੂੰ ਆਪਣੀ ਮਰਜ਼ੀ ਨਾਲ ਵਰਤਦੇ ਹੋ। ਅੱਛਾ।
ਹਾਂਜੀ, ਕੁੜੀਆਂ ਨੂੰ ਉਹ ਦੋ ਪਟਿਆਲੇ ਵਿਆਹੀਆਂ।
ਹੂੰ ਤੇ ਬਾਪੂ ਜੀ, ਗੁਰੂ ਰਾਮਦਾਸ ਪਾਤਸ਼ਾਹ ਦੇ ਕਿੰਨਾ ਕੁ ਤੁਹਾਨੂੰ ਵਿਸ਼ਵਾਸ ਆ?
ਉਹ ਤੇ ਮਹਾਰਾਜ ਕਿਰਪਾ, ਵੈਸੇ ਠੀਕ ਹੀ, ਵਿਸ਼ਵਾਸ ਬੜਾ।
ਹੈਗੇ ਮਹਾਰਾਜ?
ਹਾਂ, ਜੋ ਕਰਨਾ ਉਹਨੇ ਕਰਨਾ ਮਰਮਾ।
ਮਤਲਬ ਉਹ ਦਿੰਦੇ ਆ ਰੋਟੀ ਦਿੰਦੇ ਆ?
ਹਾਂ, ਬਾਬਾ ਸ਼ਹੀਦਾਂ ਵਾਲਾ, ਗੁਰੂ ਨਾਨਕ ਪਾਤਸ਼ਾਹ, ਗੁਰੂ ਰਾਮਦਾਸ, ਇੱਕ ਦਿਨ।
ਹਾਂ, ਹੈਗੇ ਆ, ਮਤਲਬ ਹੈਗੇ ਆ, ਗੁਰੂ ਰਾਮਦਾਸ ਪਾਤਸ਼ਾਹ ਹੈਗੇ ਆ, ਉਹ ਵਰਤਦੇ ਆ,
ਹਾਂ ਪਾਤਸ਼ਾਹ। ਹਾਂਜੀ ਹਾਂਜੀ, ਗੁ- ਦੁਨੀਆ ਤੇ ਦੁਨੀਆ ਨੂੰ ਤਾਰਨ ਵਾਲੇ ਜੋ ਸਾਡਾ ਬੇੜਾ ਤੁਸੀਂ ਤਾਰਨਾ ਹੈ।
ਹਾਂ, ਰੋਟੀ ਵੀ ਤੁਹਾਨੂੰ ਦਿੰਦੇ ਆ ਮਹਾਰਾਜ?
ਹਾਂ, ਦੇਈ ਜਾਂਦੇ ਜੀ।
ਦੇਈ ਜਾਂਦੇ ਆ।
ਹਾਂਜੀ।
ਤੇ ਬਾਬਾ ਜੀ ਹੁਣ ਇਦਾਂ ਵਾ, ਮੈਂ ਤੁਹਾਨੂੰ ਇੱਕ ਗੱਲ ਲ- ਲੱਗਾ ਦੱਸਣ।
ਹਾਂਜੀ।
ਤੁਸੀਂ ਹੱਸਣਾ ਵੀ ਆ ਤੇ ਤੁਸੀਂ ਕਹਿਣਾ ਕਿ ਯਾਰ ਕਿਹੋ ਜਿਹਾ ਬੰਦਾ ਮਿਲਿਆ।
ਹਾਂਜੀ ਹਾਂਜੀ, ਨਹੀਂ ਕੋਈ ਗੱਲ।
ਪਹਿਲੀ ਗੱਲ ਇਹ ਕਿ ਆਟੇ ਦੀਆਂ ਬੋਰੀਆਂ ਤੇ ਕੋਈ ਹੈ ਨਹੀਂ।
ਹਾਂਜੀ ਆ ਅੱਛਾ।
ਮੈਂ ਤੇ ਤੁਹਾਨੂੰ ਖੜੇ ਦੇਖਿਆ ਵਿਹਲਿਆਂ ਨੂੰ, ਉਹ ਉਥੋਂ ਨਾਲ ਲੈ ਕੇ ਆ ਗਿਆ।
ਅੱਛਾ, ਕੋਈ ਗੱਲ ਤੇ ਕੋਈ ਗੱਲ ਨਹੀਂ, ਆਪਾਂ ਗੱਲਾਂ ਬਾਤਾਂ ਕਰ ਲਈਆਂ ਵਾ, ਚੱਲ।
ਤੇ ਤੁਸੀਂ ਸੌ ਰੁਪਿਆ ਸੌ ਰੁਪਿਆ ਤੇ ਮੰਗਿਆ।
ਅੱਛਾ।
ਤੁਹਾਨੂੰ ਹੁਣ ਪੈਸੇ ਚਾਹੀਦੇ ਆ?
ਨਹੀਂ, ਕੋਈ ਗੱਲ ਨਹੀਂ, ਰਹਿਣ ਦੇ। ਵੈਸੇ ਰਹਿਣ ਦੋ ਤੁਸੀਂ।
ਨਹੀਂ ਮ- ਨਾ, ਮਹਾਰਾਜ ਨੇ ਕਿਹਾ ਕਿਰਤ ਤਾਂ ਦੇਣੀ ਆ।
ਚਲੋ ਗੱਲਬਾਤ ਕਰ ਲਈ ਇੰਨੀ ਬੜੀ ਆ।
ਆ ਫੜੋ, ਆ ਫੜੋ, ਆ ਫੜੋ ਬੱਤ ਬਾਬਾ ਜੀ। ਠੀਕ ਆ ਜੀ ਮਾਇਆ।
ਚਲੋ ਹਾਂਜੀ।
ਤੇ ਮੈਂ ਤਾਂ ਵੈਸੇ ਤੁਹਾਨੂੰ ਨਾਲ ਲੈ ਕੇ ਆਇਆ, ਮੈਂ ਕਿਹਾ ਉਹ ਤਰ੍ਹਾਂ ਮੈਂ ਦੇਣ ਨੂੰ ਉੱਥੇ ਮੈਂ ਦੇ ਵੀ ਦੇ ਵੀ ਸਕਦਾ ਸੀ, ਪਰ ਮੇਰਾ ਗੁਰੂ ਕਹਿੰਦਾ ਕਿ ਨਹੀਂ, ਦਾਨ ਨਹੀਂ ਕਰਨਾ, ਕਿਰਤ ਦੇਣੀ ਹੈ।
ਚਲੋ ਜੀ। ਹਾਂਜੀ ਸਹੀ। ਹਾਂਜੀ। ਠੀਕ ਹੈ।
ਤੁਸੀਂ ਮੇਰੇ ਕਹਿਣ ਤੇ ਇੱਥੋਂ ਤੱਕ ਆਏ ਸੀ, ਉਹਦੇ ਬਦਲੇ ਮੈਂ ਤੁਹਾਨੂੰ ਮਾਇਆ ਦਿੱਤੀ।
ਹਾਂਜੀ ਹਾਂਜੀ।
ਤੁਸੀਂ ਮੇਰਾ ਹੁਕਮ ਮੰਨਿਆ, ਕਿਰਤ ਕਿਰਤ ਕਰਕੇ ਆਏ ਨਾ ਤੁਸੀਂ, ਇਸ ਕਰਕੇ ਇਹ ਕੋਈ ਦਾਨ ਨਹੀਂ, ਇਹ ਤੁਹਾਡੀ ਕਿਰਤ ਹੈ।
ਹਾਂਜੀ ਹਾਂਜੀ।
ਤੇ ਕਿਰਤ ਮੈਂ ਜਿੰਨੀ ਮਰਜ਼ੀ ਵੱਧ ਦੇ ਸਕਦਾ ਹਾਂ, ਇਹ ਮੇਰੇ ਮਾਲਕ ਦਾ ਹੁਕਮ ਹੈ। ਠੀਕ ਹੈ।
ਚਲੋ ਵੇਖੋ ਵੇਖੋ ਜੀ, ਆਪਾਂ ਤੇ ਦੋ ਸੌ ਦਾ ਤੁਸੀਂ ਆਖਿਆ ਸੀ, ਮੈਂ ਸੌ ਮੰਗਿਆ ਸੀ, ਤੁਸੀਂ ਦੋ ਸੌ ਆਖਿਆ ਤੇ ਆਹ ਤੇ ਤੁਸੀਂ ਬਹੁਤਾ ਜ਼ਿਆਦਾ ਮਤਲਬ।
ਨਹੀਂ ਨਹੀਂ, ਹੁਣ ਨਹੀਂ, ਬਹੁਤਾ ਨਹੀਂ ਬਾਬਾ ਜੀ, ਕੁਛ ਨਹੀਂ ਜ਼ਿਆਦਾ, ਕੁਛ ਨਹੀਂ ਜ਼ਿਆਦਾ।
ਹਾਂਜੀ।
ਤੁਹਾਡੀ ਅਸੀਸ ਅਨਮੋਲ ਆ, ਤੁਹਾਡੀ ਅਸੀਸ ਅਨਮੋਲ ਆ।
ਅਸੀਸ ਤੇ ਮਹਾਰਾਜ ਕਿਰਪਾ ਕਰੇ ਵੀ ਚੜ੍ਹਦੀ ਕਲਾ ਕਰੇ, ਚੰਗਾ ਵਾ ਪਰਮਾਤਮਾ।
ਬਸ ਤੁਹਾਡੇ ਵਰਗਿਆਂ ਦੇ ਕੰਮ ਆਂਦੇ ਰਹੀਏ, ਤੁਹਾਡੇ ਵਰਗਿਆਂ ਦੇ ਸੰਗ 'ਚ ਰਹੀਏ, ਇਹੀ ਚੀਜ਼ ਚਾਹੀਦੀ ਪਿਆਰਿਓ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ।
ਤੇ ਬਾਕੀ ਤੁਹਾਡੀ ਜਿਹੜੀ ਸੋਚ ਨਾ, ਜਿਹੜੇ ਬਜ਼ੁਰਗਾਂ ਦੀ ਸੱਤਰ ਸੱਤਰ ਸਾਲ ਤੱਕ ਕੰਮ ਕਰਨਾ, ਹਨਾ ਜੀ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂਜੀ
ਐਕਚੁਅਲੀ ਹੁੰਦਾ ਕੀ ਹੈ, ਸਾਡੇ ਗੁਰਸਿੱਖ ਮੰਗਦੇ ਨਹੀਂ, ਬਜ਼ੁਰਗ ਕਦੀ ਮੰਗਦੇ ਨਹੀਂ ਮੈਂ ਦੇਖਿਆ ਅੱਜ ਤੱਕ, ਭਾਵੇਂ ਟੁੱਟੇ ਰਿਕਸ਼ੇ ਹੋਣ, ਭਾਵੇਂ ਜੋ ਮਰਜ਼ੀ ਹੋ ਜੇ, ਮੰਗਦੇ ਨਹੀਂ ਕਦੀ ਵੇਖੇ ਮੈਂ।
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਮੰਗਣਾ ਮੰਗਣਾ ਮਾੜਾ ਨਾ, ਹਨਾ।
ਹਾਂ, ਮੰਗਦੇ ਨਹੀਂ। ਤੇ ਬਹੁਤ ਮਾਣ ਆ ਤੁਹਾਡੇ ਤੇ ਪਿਆਰਿਓ, ਸਾਨੂੰ ਬੜਾ ਮਾਣ ਆ, ਤੁਹਾਨੂੰ ਦੇਖ ਕੇ ਮਨ ਖੁਸ਼ ਹੋ ਜਾਂਦਾ।
ਹਾਂਜੀ। ਜੇ ਹਾਂ, ਜੇ ਆਪਾਂ ਗੁਰੂ ਦੇ ਸਿੱਖ ਆ ਨਾ, ਮੰਗਣਾ ਚਾਹੀਦਾ ਨਹੀਂ ਗਾ, ਹਨਾ।
ਹਾਂ, ਨਹੀਂ ਨਹੀਂ ਚਾਹੀਦਾ ਨਹੀਂ ਪਿਆਰਿਓ। ਮ- ਬਹੁਤ ਧੰਨਵਾਦੀ ਆ ਤੁਹਾਡੇ ਵਰਗੇ ਬਜ਼ੁਰਗਾਂ ਦਾ ਮੈਂ, ਖਾਸ ਕਰ ਨਿਰਵੈਰ, ਕਿ ਜਿਹੜਾ ਤੁਸੀਂ ਸਾਡੀ ਹੋਂਦ ਨੂੰ ਕਾਇਮ ਰੱਖਿਆ ਹੋਇਆ।
ਤੇ ਇਹ ਕਰੇ ਗੁਰੂ ਰਾਮਦਾਸ, ਗੁਰੂ ਨਾਨਕ ਪਾਤਸ਼ਾਹ ਮਹਾਰਾਜ।
<laughs> ਚਲੋ, ਧੰਨ ਧੰਨ ਗੁਰੂ ਰਾਮਦਾਸ ਜੀ।
ਹਾਂਜੀ, ਠੀਕ ਹੈ ਜੀ।
ਚਲੋ ਠੀਕ ਹੈ ਪਿਆਰਿਓ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚਲੋ ਜੀ, ਵਾਹਿਗੁਰੂ ਜੀ ਫਤਿਹ ਜੀ। ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਚੰਗਾ ਜੀ। ਉਹ ਮੈਨੂੰ ਪੁੱਛਣ ਡਿਆ ਸੀ ਕੀ ਆਂਦੇ ਆ ਬੰਦਾ ਦੂਜਾ, ਮੈਂ ਕਿਹਾ ਉਹ ਤਾਂ ਫੇਰਾ ਲੱਦਲਾ।
ਚੰਗਾ ਪਿਆਰਿਓ। ਹਾਂ,
ਚੰਗਾ ਜੀ, ਕੋਈ ਗੱਲ ਨਹੀਂ।
ਅੱਛਾ ਅੱਛਾ, ਚਲੋ ਠੀਕ ਹੈ, ਬਿਲਕੁਲ ਜੀ ਬਿਲਕੁਲ।
ਇਹ ਮਹਾਰਾਜ ਹੀ ਮਿਲਾਉਣ ਵਾਲਾ ਹੋਲੀਆਂ ਤੇ ਮੇਲੇ ਤੇ ਜਾਣਾ ਵਾ, ਮੱਥਾ ਮੁੱਥਾ ਟੇਕਣਾ।
ਅੱਛਾ, ਮੇਲੇ ਮੇਲੇ ਜਾਣਾ ਸੀ, ਮਾਇਆ ਮਾਇਆ ਅੱਛਾ, ਮੇਲੇ ਮੇਲੇ ਜਾਣਾ ਸੀ ਤੇ ਮਾਇਆ ਨਹੀਂ ਹੋਣੀ, ਤੇ ਮਾਇਆ ਆ ਗਈ ਆ।
ਹਾਂਜੀ, ਜਾਂ ਮਹਾਰਾਜ ਨੇ ਆ ਮਹਾਰਾਜ ਨਾਲ ਆ। ਹਾਂਜੀ ਹਾਂਜੀ ਹਾਂਜੀ। ਨਹੀਂ, ਸਹੀ ਗੱਲ ਹੈ, ਮੈਂ ਸੋਚਿਆ ਸੋਚਦਾ।
ਚਲੋ, ਸੋਚਿਆ ਸੀ ਸਵੇਰੇ ਸਵੇਰੇ ਸੋਚਣ ਦੇ ਸੀ ਕਿ ਮਾਇਆ ਕਿੱਥੋਂ ਆਣੀ ਆ।
ਹਾਂ ਹਾਂ, ਸੋਚਣ ਡਿਆ ਹਾਂ। ਅੱਛਾ, ਹਾਂ ਵੀ ਪੰਜ ਕੁ ਸੌ ਹੋਰ ਹੋ ਜਾਏ ਵਾਹਿਗੁਰੂ।
ਉਹ ਵੇਖ ਲਓ, ਤੁਹਾਡਾ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤੁਹਾਨੂੰ ਬੁਲਾਣਾ ਵਾ ਉੱਥੇ ਮੇਲੇ ਤੇ ਅਨੰਦਪੁਰ ਸਾਹਿਬ ਤੇ, ਉਹਨੇ ਮਾਇਆ ਵੀ ਭੇਜਦੀ ਆ।
ਹਾਂਜੀ ਹਾਂਜੀ। ਹਾਂ ਹਾਂਜੀ। ਹਾਂ, ਦੇ ਵੀ ਪੰਜ ਸੌ ਹੀ ਦਿੱਤਾ ਕਿ ਨਹੀਂ।
ਚਲੋ ਠੀਕ ਆ ਪਿਆਰਿਓ, ਓਕੇ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੰਗਾ ਚੰਗਾ, ਵਾਹਿਗੁਰੂ ਜੀ ਫਤਿਹ ਜੀ। ਚੰਗਾ ਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਨਾ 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 ਪਿਆਰਿਓ, ਨਾ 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 ਨਾ, ਆਪ ਜੀ ਕੇ ਬੰਦ ਕਰ ਦਿਓ ਪਿਆਰਿਓ। ਠੀਕ ਹੈ ਜੀ। ਧੰਨ ਗੁਰੂ ਰਾਮਦਾਸ, ਬਜ਼ੁਰਗ ਖੁਸ਼ ਹੋ ਗਏ ਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।